ਜਿਲ੍ਹਾ ਪਟਿਆਲਾ ਦੀ ਲੀਡਰਸ਼ਿਪ ਸਾਡੇ ਸਾਰੇ ਸਤਕਾਰਯੋਗ ਹਲਕਾ ਚਰਚਾ ਸਹਿਬਾਨ ਮੈਂਬਰ ਐ ਜੀ ਬੀ ਸੀ ਯੂਥ ਕਾਲੀਅਲ ਦੇ ਵਿਆਤੀ ਦੇ ਪ੍ਰਧਾਨ ਸ਼ਹਿਰੀ ਦੇ ਪ੍ਰਧਾਨ ਵਰਕਿੰਗ ਮੀਟਿੰਗ ਦੇ ਮੈਂਬਰ ਸਹਿਬਾਨ ਸਾਡੇ ਸਾਰੇ ਅਹੁਦੇ ਸਹਿਬਾਨ ਬੈਠੇ ਨੇ ਅੱਜ ਦੀ ਐ ਜੀ ਬੀ ਸੀ ਮੈਂਬਰ ਸਹਿਬਾਨ ਅੱਜ ਦੀ ਮੀਟਿੰਗ ਦਾ ਮੇਨ ਜੋ ਏਜੰਡਾ ਕੀ ਸਭ ਤੋਂ ਪਹਿਲਾਂ ਇਸ ਗੱਲ ਦੀ ਵਧਾਈ ਹੈ ਕਿ ਸ਼ਰੋਮਨੀ ਕਾਲੀ ਦਲ ਦੇ ਜੋ ਭਰਤੀ ਮੈਂ ਸ਼ੁਰੂ ਕੀਤੀ ਸੀ ਉਹ ਬੜੀ ਉਤਸ਼ਾਹ ਦੇ ਨਾਲ ਬੜੀ ਜੋਸ਼ ਦੇ ਨਾਲ ਤੇ ਬਹੁਤ ਸਹੀ ਢੰਗ ਨਾਲ ਬਿਲਕੁਲ ਪਾਰਦਰਸ਼ੀ ਉਹ ਭਰਤੀ ਸ਼ੁਰੂ ਕੀਤੀ ਗਈ ਸੀ ਤਕਰੀਬਨ 20 ਤਰੀਕ ਤੱਕ ਉਹਦਾ ਸਮਾਂ ਸੀਗਾ ਜਿਹਦੇ ਵਿੱਚ 33 ਲੱਖ ਦੇ ਕਰੀਬ ਉਹਦੀ ਜੋ ਭਰਤੀ ਦੀ ਭਰਤੀ ਸਲੀਪਾਂ ਨੇ ਉਹ ਵੱਖ-ਵੱਖ ਹਲਕਾਂ ਚਾਰ ਸਹਬਾਨਾ ਕੋਲੇ ਵੱਖ-ਵੱਖ ਜਥੇਬੰਦੀ ਦੇ ਆਗੂ ਸਹਬਾਨਾ ਕੋਲੇ ਪਹੁੰਚੀਆਂ ਨੇ ਤੇ ਉਹ ਬੜੇ ਗੰਭੀਰਤਾ ਦੇ ਨਾਲ ਬੜੇ ਈਮਾਨਦਾਰ ਜੀ ਦੇ ਨਾਲ ਕੱਲੇ ਕੱਲੇ ਪਿੰਡ ਪਿੰਡ ਜਾ ਕੇ ਕੱਲੇ ਕੱਲੇ ਸ਼ਹਿਰ ਵਾਈ ਵਾਰਡ ਵਾਈ ਜਾ ਕੇ ਮੱਲਿਆਂ ਬੈਕ ਜਾ ਕੇ ਕਾਲਜ ਯੂਨੀਵਰਸਿਟੀਾਂ ਦੇ ਵਿੱਚ ਜਾ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੇਨ ਚਲਾ ਰਹੇ ਨੇ ਤੇ ਬੜੀ ਸਫਲਤਾਪੂਰਨ ਤਕਰੀਬਨ ਇਹ ਭਰਤੀ ਚੱਲ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਕੀ ਸੁਧਾਰ ਲਹਿਰ ਦੇ ਆਗੂ ਜਾਂ ਹੋਰ ਕਈ ਆਗੂ ਸਹਿਬਾਨ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਅਕਾਲੀ ਦਲ ਦੀ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਭਰਤੀ ਬਹੁਤ ਘਸੋਰੀ ਹੈ ਮੈਂ ਤੁਹਾਡੇ ਮਾਧਿਅਮ ਤੇ ਰਾਹੀਂ ਉਹਨਾਂ ਲੀਡਰ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਲੰਬੇ ਸਮੇਂ ਤੋਂ ਜਿੰਨੀ ਜਿੰਨੀ ਸਾਡੀ ਉਮਰਾਂ ਨੇ ਉਹਨਾਂ ਨਾਲ ਸਮਾਥਨ ਸ਼੍ਰੋਮਣੀ ਅਕਾਲੀਅਲ ਚ ਹੋ ਗਿਆ ਆ ਆਨੰਦਮਾਨਦਿਆਂ ਨੂੰ ਕਿ ਤੁਸੀਂ ਉਸ ਟਾਈਮ 'ਤੇ ਭਰਤੀ ਇਹ ਬੋਕਸ ਕਰਦੇ ਸੀ ਜਾਦੇ ਅਸੀਂ ਅਕਾਲੀਅਲ ਦੇ ਵਿੱਚ ਆਏ ਆ ਜਾਦੇ ਅਸੀਂ ਅਕਾਲੀਅਲ ਦੀ ਸੇਵਾ ਸ਼ੁਰੂ ਕੀਤੀ ਆ ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜੇ ਜਿਹੜੇ ਬਰਿਆਰਥੀ ਵਿੰਗ ਸੀਗੇ ਯੂਥ ਦੇ ਵਿੱਚ ਸੀ ਯੂਥ ਦੀ ਭਰਤੀ ਕੀਤੀ ਹੁਣ ਹਲਕੇ ਵਾਂਗ ਜਾ ਕੇ ਇੰਡੀਪੈਂਡੈਂਟ ਇਕੱਲੇ ਇਕੱਲੇ ਵਾਰਡ ਵਾਈ ਜਾ ਕੇ ਭਰਤੀ ਸ਼ੁਰੂ ਕੀਤੀ ਤੇ ਕੰਮ ਮੁਕੰਮਲ ਆ ਤੇ ਕੱਲ ਮਾਨਜੋ ਚੀਮਾ ਸਾਹਿਬ ਨੂੰ ਦੱਸਿਆ ਵੀ 33 ਲੱਖ ਦੇ ਕਰੀਬ ਮੈਂਬਰਸ਼ਿਪ ਗਈ ਆ ਭਰਤੀ ਤੇ ਤਕਰੀਬਨ 25 ਤਰੀਕ ਨੂੰ ਉਹ ਸਾਰੀਆਂ ਸਲਿੱਪਾਂ ਵਾਪਸ ਆਉਣ ਗਿਆ ਡੈਲੀਗੇਟ ਦੀ ਚੋਣ ਹੋ ਜਾਣੀ ਆ ਸੋ ਇਸ ਕਰਕੇ ਉਹਨਾਂ ਅੱਗੇ ਉਹਨਾਂ ਦੱਸਣਾ ਚਾਹੁੰਦੇ ਆ ਵੀ ਬਿਲਕੁਲ ਪਾਰਦਰਸ਼ੀਤਾ ਨਾਲ ਇਹ ਭਰਤੀ ਹੋ ਰਹੀ ਆ ਇਹ ਉਹਨਾਂ ਦੀ ਮਨ ਦੀ ਬਖਲਾਟ ਆ ਸ਼੍ਰੋਮਣੀ ਕਾਲੀਯਾਤ ਚੜ੍ਹਦੀ ਕਲਾ ਦੇਖਦੇ ਹੋਏ ਉਹਨਾਂ ਨੇ ਮਨ 'ਚ ਬਹੁਤ ਵੱਡੀ ਬਖਲਾਟ ਆ ਦੂਜੀ ਗੱਲ ਕੱਲ ਇੱਥੇ ਸਾਡੇ ਫਤਕਾਰ ਜੋ ਜੋ ਅਸੀਂ ਅੱਜ ਵੀ ਉਹਨਾਂ ਦਾ ਉਦੈ ਸਤਕਾਰ ਕਰਦੇ ਆਂ ਜੋ ਸ੍ਰੀ ਦੰਦੋ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਜੀ ਆਏ ਸੀਗੇ ਦੇਖੋ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੋ ਸਾਡੇ ਸਾਹਾਂ ਤੋਂ ਪਿਆਰਾ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਸਿੱਖ ਅਕਾਲ ਤਖਤ ਸਾਹਿਬ ਤੋਂ 1 ਇੰਚ ਵੀ ਪਰੇ ਨਹੀਂ ਹੋ ਸਕਦਾ ਸਾਡੀ ਜਾਨ ਤਾਂ ਜਾ ਸਕਦੀ ਆ ਪਰ ਸ੍ਰੀ ਅਕਾਲ ਤਖਤ ਦੇ ਸਾਹਿਬ ਤੋਂ 1 ਇੰਚ ਕੋਈ ਸਿੱਖ ਬਾਹਰ ਨਹੀਂ ਜਾ ਸਕਦਾ ਜੋ ਪ੍ਰਧਾਨ ਸਾਹਿਬ ਨੇ ਇੱਕ ਨਿਮਾਣੇ ਸਿੱਖ ਵਜੋਂ ਸਰ ਕੋ ਮੰਨਿਆ ਤੇ ਉਹ ਉਹ ਤੁਸੀਂ ਸਰ ਸਾਨੂੰ ਪਤਾ ਹੀ ਦੋ ਤਰੀਕ ਨੂੰ ਸ ਹੈ ਉਹ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜੋ ਸਾਡੇ ਆਗੂ ਨੇ ਸੁਧਾਰ ਲਹਿਰ ਦੇ ਜਿਨ੍ਹਾਂ ਨੇ ਕਿ ਜਥੇਦਾਰ ਸਾਹਿਬ ਨੇ ਬਕਾਇਦਾ ਪੁਆਇੰਟ ਪਿੰਨ ਪੁਆਇੰਟ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਹਾਡੇ ਆ ਬਿਆਨ ਨੇ ਤੁਸੀਂ ਆ ਗਲਤ ਕੀਤੀਆਂ ਨੇ ਉਤੋਂ ਮੁਕਰਦੇ ਸੀ ਤੇ ਜਥੇਦਾਰ ਹਰਪ੍ਰੀਤ ਸਿੰਘ ਜੀ ਉਹਨੂੰ ਸਬੂਤ ਦਿਖਾਉਂਦੇ ਸੀ ਵੀ ਕਿੱਦਾਂ ਤੁਸੀਂ ਦਰਬਾਰ ਸਾਹਿਬ ਤੋਂ ਢੀ ਸ਼ਹਿ ਤੇ ਗੋਲੀ ਚੱਲੀ ਹੈ ਸਾਰੀਆਂ ਖਬਰਾਂ ਨੇ ਸਾਰੀਆਂ ਫੋਟੋਆਂ ਨੇ ਤੇ ਮੈਂ ਗਿਆਨੀ ਹਰਪੀਤ ਸਿੰਘ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਜਿੱਦਾਂ ਸਰਕਾਰ ਅਸੀਂ ਜਥੇਦਾਰਤਾ ਉੱਤੇ ਕਰਦੇ ਸੀ ਉਨਾਂ ਹੀ ਅੱਜ ਵੀ ਕਰਦੇ ਆ ਤੇ ਕਰਦੇ ਰਾਂਗੇ ਤੁਸੀਂ ਇੱਕ ਪਾਸੇ ਪ੍ਰਿੰਸ ਚੰਦੂ ਮਾਜਰੇ ਨੂੰ ਹੋਰ ਆਗੋਂ ਝੂਠਾ ਕਰ ਰਹੇ ਸੀਗੇ ਤੇ ਤੁਸੀਂ ਕੱਲ ਉਰੇ ਉਹਨਾਂ ਦੇ ਸਵਾਗਤ ਤੇ ਆਏ ਹੋ ਜੀ ਸਾਥ ਕੇ ਆਉਣਾ ਚਾਹੀਦਾ ਪਰ ਤੁਹਾਨੂੰ ਇਹ ਤਾਂ ਦਿਖਣਾ ਚਾਹੀਦਾ ਵੀ ਜਿਹੜੇ ਬੰਦੇ ਕਾਲ ਤੱਕ ਤੁਸੀਂ ਆਪ ਗੈਰਚ ਭਗੌੜੇ ਹੋਗੇ ਕਾਲ ਤੱਕ ਤਾਂ ਝੂਠ ਬੋਲ ਰਹੇ ਹੋ ਤੇ ਉਹਨਾਂ ਦੇ ਸਮਾਗਮ 'ਚ ਬੇਨਤੀ ਹੱਥ ਜੋੜ ਕੇ ਗਿਆਨੀ ਜੀ ਨੂੰ ਕਿ ਨਹੀਂ ਆਉਣਾ ਚਾਹੀਦਾ ਉਹਨਾਂ ਤਾਂ ਉਹਨਾਂ ਦੀ ਮਰਜ਼ੀ ਹੈ ਪਰ ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਗੱਲ ਭਰਤੀ ਦੀ ਗੱਲ ਕੀਤੀ ਗਈ ਆ 25 ਤਰੀਕ ਤੱਕ ਸਾਰੇ ਪੰਜਾਬ ਦੇ ਡੈਲੀਗੇਟ ਬਣ ਜਾਣੇ ਨੇ ਤੇ ਜੋ ਅੱਗੇ ਪ੍ਰਕਿਰਿਆ ਸ਼ੁਰੂ ਹੋਣੀ ਆ ਉਹ ਸਾਰੇ ਚੀਮਾ ਸਾਹਿਬ ਨੇ ਦੱਸਿਆ ਆਪਣੇ ਸਾਡੇ ਕਾਰਜਕਾਰੀ ਪ੍ਰਧਾਨ ਨੇ ਭੁੰਦਰ ਸਾਹਿਬ ਭੁੰਦਰ ਸਾਹਿਬ ਨੇ ਦੱਸਿਆ ਸੋ ਇਸ ਕਰਕੇ ਬਿਲਕੁਲ ਸਾਰੇ ਆਗੂ ਸਾਹਿਬਾਨ ਨੂੰ ਬੇਨਤੀ ਆ ਕਿ ਆਪਣੇ ਕੋਲੇ 5 ਦਿਨ ਦਾ ਸਮਾਂ ਹੋਰ ਪਿਆ ਜੇ ਕਿਸੇ ਨੇ ਕੋਈ ਭਰਤੀ ਹੋਰ ਫਲਿੱਪਾ ਲੈਣੀ ਹੈ ਲੈ ਸਕਦੇ ਨੇ ਪਿੰਡ ਪਿੰਡ ਜਾ ਕੇ ਅਸੀਂ ਵੀ ਕੱਲੇ ਕੱਲੇ ਪਿੰਡ ਜਾ ਕੇ ਭਰਤੀ ਮਿਹਨ ਨੂੰ ਇਕੱਠੀ ਕਰ ਰਹੇ ਹਾਂ ਸਾਰੀ ਫਿਲਪਾ ਬੋਰਡ ਵਜ ਇਕੱਠੀਆਂ ਕਰ ਰਹੇ ਹਾਂ ਯੂਐਸਟੀ ਕਾਲਜਰ ਮੁੰਡੇ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਢੰਗ ਨਾਲ ਇਸ ਗੱਲ ਦੀ ਵਧਾਈ ਹੈ ਸਾਰੇ ਸ਼੍ਰੋਮਣੀ ਕਾਲੀਗਲ ਦੇ ਸਾਰੇ ਆਗੂ ਸਾਹਿਬਾਨਾਂ ਨੂੰ ਸਾਰੀ ਲੀਡਰਸ਼ਿਪ ਨੂੰ ਵਧਾਈ ਹੈ ਇਸ ਗੱਲ ਦੀ ਕਿ ਤੁਸੀਂ ਬਹੁਤ ਇਮਾਨਦਾਰੀ ਤਾਂ ਦੇ ਨਾਲ ਭਰਤੀ ਕੀਤੀ ਹੈ ਤੇ ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਯੂਥ ਅਕਾਲੀਵਲ ਦੇ ਕੌਮੀ ਪ੍ਰਧਾਨ ਸਰਦੂ ਸਿੰਘ ਜਿੰਦਰ ਜੀ ਜੋ ਇਸ ਭਰਤੀ ਮਿਹਨ ਦੇ ਇੱਥੇ অবজারভার ਵੀ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਥੋੜੇ ਨਾਲ ਰੱਖਣ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਕਾਲਜ ਦਿਲੀ ਜ਼ਿਲ੍ਹਾ ਪਟਿਆਲੇ ਦੀ ਸਮੂੱਚੀ ਸਤਕਾਰਯੋਗ ਜੋ ਸਾਰੇ ਹਲਕਿਆਂ ਤੋਂ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਣ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਪਾਰਟੀ ਵੱਲੋਂ ਵਰਕੇ ਕਮੇਟੀ ਵੱਲੋਂ ਬਹੁਤ ਹੀ ਸਤਕਾਰਯੋਗ ਸ੍ਰੀ ਅਨਕੇਸ਼ ਸ਼ਰਮਾ ਜੀ ਅਤੇ ਮੈਂ ਜਿਲ੍ਹਾ ਪਟਿਆਲੇ ਦੀ ਭਰਤੀ ਮੁਹਿੰਮ ਦਾ ਜ਼ਰਬਰ ਲਾਇਆ ਸੀ ਜਿਹੜੀ ਭਰਤੀ ਮੁਹਿੰਮ 1 ਮਹੀਨਾ ਚੱਲੀ ਜਿਹੜੀ ਕੱਲ ਸਮਾਪਤ ਹੋਈ ਹੈ ਭਰਤੀ 1 ਮਹੀਨੇ ਦੇ ਵਿੱਚ ਤਕਰੀਬਨ 2.5 ਲੱਖ ਦੇ ਕਰੀਬ ਜਿਹੜੀ ਹੈ ਉਹ ਭਰਤੀ ਦੀਆਂ ਜਿਹੜੀਆਂ ਉਹ ਸਲੀਪਾਂ ਗਈਆਂ ਨੇ ਪਟਿਆਲੇ ਜ਼ਿਲ੍ਹੇ ਦੀਆਂ ਮਤਲਬ 2.5 ਲੱਖ ਭਰਤੀਆਂ ਜਿਹੜੀ ਉਹ 25 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਹੋਈ ਆ ਅਠੋ ਹਲਕਿਆਂ ਦੇ ਵਿੱਚ ਉਹ ਸਾਰੀ ਅਸੀਂ ਪਾਰਟੀ ਦਫ਼ਤਰ ਜਿਹੜੀ ਆ ਬਕਾਇਦਾ ਭਰਤੀ ਦੀਆਂ ਕਾਪੀਆਂ ਅਤੇ ਜਿਹੜਾ ਚੰਦਾ ਇਕੱਠਾ ਹੋਇਆ 10 ਰੁਪਏ ਇੱਕ ਬੰਦੇ ਮੈਂਬਰ ਦੀ ਜਿਹੜੀ ਫੀਸ ਆ ਉਹ ਸਾਰੀ ਪਾਰਟੀ ਦਾਪਤ ਜਮ੍ਹਾਂ ਕਰਾ ਦਾਂਗੇ ਜਿਵੇਂ ਕਿ ਰਾਜੂ ਖੰਨਾ ਜੀ ਨੇ ਕਿਹਾ ਕਿ ਆਸਤਕਾਰਯੋਗ ਮੇਰੀ ਬੇਨਤੀ ਹੈ ਕੈਮਰਾ ਕਮਾ ਦਿਓ ਆ ਲੀਡਰਸ਼ਿਪ ਬੈਠੀ ਆ ਅਸਤਰਾਲੇ ਤੋਂ ਬੈਠੇ ਨੇ ਕਨੌਰ ਤੋਂ ਬੈਠੇ ਨੇ ਐਜਪੀਸੀ ਮੈਂਬਰਾਂ ਸਮਾਨ ਬੈਠੇ ਨੇ ਸਨੌਰ ਤੋਂ ਬੈਠੇ ਨੇ ਨਾਬੇ ਤੋਂ ਬੈਠੇ ਨੇ ਪਟਿਆਲਾ ਸ਼ਹਿਰੀ ਪਟਿਆਲਾ ਦਿਹਾਤੀ ਰਾਜਪੁਰਾ ਕਿਹੜਾ ਹਲਕਾ ਹੈ ਜਿੱਥੇ ਭਰਤੀ ਨਹੀਂ ਹੋਈ ਤੇ ਇਹ ਲੀਡਰਸ਼ਿਪ ਜਿਨ੍ਹਾਂ ਨੇ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਸੰਘਰਸ਼ ਦੇ ਵਿੱਚ ਲਾਤੀ ਇਹ ਲੀਡਰਸ਼ਿਪ ਕੋਈ ਕਾਂਗਰਸੀ ਜਾਂ ਆਮ ਆਦੀ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੇ ਵਰਕਰਾਂ ਦੀ ਭਰਤੀ ਕਰਕੇ ਆਏ ਨੇ ਤੇ ਇਹਨਾਂ ਨੇ ਸਾਰੀ ਉਮਰ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੀ ਇਹਨਾਂ ਨੇ ਸਾਰੀ ਆਪਣਾ ਰਾਜਨੀਤਿਕ ਜੀਵਨ ਲਾਇਆ ਤੇ ਉਹਨਾਂ ਤੋਂ ਹੀ ਭਰਤੀ ਕਰਵਾਈ ਆ ਪਹਿਲੀ ਗੱਲ ਤਾਂ ਬੋਕਸ ਕਹਿਣ ਵਾਲਿਆਂ ਨੂੰ ਮੈਂ ਹੈਰਾਨੀ ਆ ਤੇ ਦੂਜਾ ਵਿਸ਼ਾ ਕਿ ਜਿਵੇਂ ਕੱਲ ਹਲਕਾ ਸਨੌਰ ਪਟਿਆਲੇ ਦਾ ਪੁਨਰਿਹੜੀ ਕਸਬਾ ਚੰਦੂ ਮજરા ਸਾਹਿਬ ਨੇ ਆਰਗੇਨਾਈਜ਼ ਕੀਤਾ ਸਮਾਗਮ ਚਲੋ ਸੰਗਤ ਉੱਥੇ ਗੁਰੂ ਘਰ ਗਈ ਸੰਗਤ ਨੂੰ ਮੈਂ ਮਾੜਾ ਨਹੀਂ ਕਹਿੰਦਾ ਸੰਗਤ ਬਹੁਤ ਤਰ੍ਹਾਂ ਦੇ ਨਾਲ ਭਾਵਨਾ ਦੇ ਨਾਲ ਕੋਈ ਸਮਾਗਮ ਹੁੰਦਾ ਖੰਡ ਪਰਸਾ ਦਾ ਭੋਗ ਹੁੰਦਾ ਚਲੇ ਜਾਂਦੇ ਨੇ ਪਹਿਲੀ ਗੱਲ ਤਾਂ ਅੱਧੇ ਪੰਜਾਬ ਚੋਂ ਸਨੇਹ ਲਾ ਕੇ ਬੰਦੇ ਇਕੱਠੇ ਕਰੇ ਤੇ ਬੰਦਾ ਹੋਇਆ 200 ਇਕੱਠਾ ਅੱਧੇ ਪੰਜਾਬ ਚੋਂ ਫੋਨ ਕੀਤੇ ਤੇ ਆਰਗੇਨਾਈਜ਼ ਕਰਨ ਕਰਨ ਵਾਲਾ ਕੌਣ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਤੇ ਮੁੱਖ ਮਹਿਮਾਨ ਕੌਣ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਮੁੱਦਾ ਇਹ ਹੈ ਕਿ ਜਿਹੜਾ ਪ੍ਰਵੇਨ ਸਿੰਘ ਚੰਦੂ ਮਾਜਰਾ ਬੀਬੀ ਜ਼ਗੀਰ ਕੌਰ ਜੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਝੂਠ ਬੋਲ ਕੇ ਆਏ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੂਰੀ ਦੁਨੀਆ ਨੇ ਦੇਖਿਆ ਇੱਥੋਂ ਤੱਕ ਵੀ ਟੋਕਦੇ ਨਜ਼ਰ ਆਉਂਦੇ ਸੀ ਕਿ ਉਂਗਲਾਂ ਨਾ ਕਰ ਤੂੰ ਅਕਾਲ ਤਖਤ 'ਤੇ ਉਂਗਲਾਂ ਕਰਦਾ ਤੂੰ ਝੂਠ ਬੋਲਦਾ ਤੂੰ ਆਹ ਤੇਰੇ ਬਿਆਨ ਨੇ ਯਾਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਤਿਕਾਰਯੋਗ ਹੋ ਤੁਸੀਂ ਦਿਖਾਉਂਦੇ ਸੀ ਨਾ ਬਿਆਨ ਲੱਗੇ ਵੇ ਤੇ ਚੰਦੂ ਮਾਰਾ ਸਾਹਿਬ ਕਹਿੰਦੇ ਨੇ ਇਹ ਤਾਂ ਪਿਆਰਟੀ ਨੇ ਬਿਆਨ ਲਾਤਿਆ ਇਹ ਮੇਰਾ ਬਿਆਨ ਨਹੀਂ ਚਲੋ ਝੂਠ ਬੋਲਤਿਆ ਕੁਝ ਦਿਨਾਂ ਬਾਅਦ ਵੀਡੀਓ ਜਨਤਾ ਕੋਈ ਤੇ ਅਸੀਂ ਉਹ ਵੀਡੀਓ ਪੈਂਡਰਾਈਵ ਚ ਪਾ ਕੇ ਸ਼੍ਰੀ ਕਲਤਾਖ ਸਾਹਿਬ ਦੇ ਸਖਤਰੇਦ ਵੀ ਦੇਖਿਆ ਆਏ ਸੀ ਕਿ ਇਹ ਤਾਂ ਬੰਦੇ ਜਮੇ ਪਸ਼ਰਮ ਨੇ ਝੂਠ ਬੋਲਿਆ ਇੱਥੋਂ ਤੱਕ ਚੰਦੂ ਮਾਰਾ ਸਾਹਿਬ ਸਮੋਦਨ ਕਰਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇਤੀ ਇਹ ਫੈਸਲਾ ਭਾਈਚਾਰਕ ਸਾਂਝ ਵਾਲਾ ਫੈਸਲਾ ਅੱਗੋਂ ਪੱਤਰਕਾਰ ਸਾਹਿਬ ਪੁੱਛਦੇ ਨੇ ਕਿ ਚੰਦੂਮਰਦ ਸਾਹਿਬ ਉਹ ਆਪ ਤਾਂ ਪੇਸ਼ ਹੋਇਆ ਨਹੀਂ ਰਾਮ ਰੀ ਤੇ ਚੰਦੂਮਰਦ ਸਾਹਿਬ ਇੱਥੇ ਤੱਕ ਕਹਿੰਦੇ ਨੇ ਕਹਿੰਦੇ ਹੁਣ ਤਾਂ ਵੀਡੀਓ ਕਾਨਫਰੰਸ ਰਾਹੀਂ ਬਹੁਤ ਕੁਝ ਹੋ ਜਾਂਦਾ ਹੁਣ ਪੇਸ਼ ਹੋਣ ਦੀ ਲੋੜ ਨਹੀਂ ਇੱਥੋਂ ਤੱਕ ਕਿਹਾ ਤੇ ਅਕਾਲਤਾ ਸਾਹਿਬ ਤੇ ਝੂਠ ਬੋਲੀ ਗਿਆ ਕਹਿੰਦਾ ਮੈਂ ਤਾਂ ਬਿਆਨ ਹੀ ਦਿੱਤਾ ਕੋਈ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਾਫ ਕਾ ਜੇਜ਼ਦਾਰ ਹੋਣ ਹੋ ਜਦੋਂ ਅਸੀਂ ਸ਼ਿਕਾਇਤ ਦੇ ਕੇ ਆਏ ਸੀ ਉਦੋਂ ਮੌਜੂਦਾ ਸੀ ਤੇ ਤੁਸੀਂ ਉਹ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਮੌਜੂਦ ਸੀ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਆਂ ਪਰ ਕੀ ਇਹਨਾਂ ਬੰਦਿਆਂ ਨੂੰ ਜਿਹੜੇ ਝੂਠ ਬੋਲ ਕਹੇ ਉਹਨਾਂ ਨੂੰ ਸਜ਼ਾਵਾਂ ਲਾਉਣੇ ਅਸੀਂ ਤੁਸੀਂ ਪਰ ਤੁਸੀਂ ਉਲਟ ਕੀ ਕਰ ਰਹੇ ਹੋ ਤੁਸੀਂ ਆ ਕੇ ਜੱਪੀਆਂ ਪਾ ਕੇ ਸਟੇਜਾਂ ਸੰਜੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਸੋਲੇ ਗਏ ਜਾ ਰਹੇ ਨੇ ਮੇਰੀ ਪੂਰੀ ਦੁਨੀਆ 'ਚ ਵੱਸਦੀ ਕੌਮ ਨੂੰ ਬੇਨਤੀ ਆ ਇਹ ਲੜਾਈ ਨੂੰ ਸਮਝੋ ਇਹ ਲੜਾਈ ਦੀ ਸਕ੍ਰਿਪਟ ਨੂੰ ਸਮਝੋ ਹੁਣ ਡਰ ਪੈ ਨਹੀਂ ਕੋਈ ਡਰ ਪੈ ਉਸ ਕਾਲਪੁਰਖ ਦਾ ਉਸ ਗੁਰੂ ਦੇ ਭੈ ਦੇ ਹੇਠ ਮੈਂ ਪੂਰੀ ਕੌਮ ਨੂੰ ਪੂਰੀ ਦੁਨੀਆ 'ਚ ਵੱਸਦੀ ਕੌਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਮਝੋ ਕਿ ਇਹ ਚਾਲ ਕਿੰਡੀ ਵੱਡੀ ਆ ਜਿਹੜੇ ਇਨਸਾਨ ਨੂੰ ਜਿਹੜੇ ਲੋਕਾਂ ਨੂੰ ਗੁਰੂ ਦੇ ਕੇ ਖੜਕੇ ਝੂਠ ਬੋਲਿਆ ਆयो ਗੈਰੀ ਹਰਪੀ ਸਿੰਘ ਜੀ ਤੁਸੀਂ ਉਹਨਾਂ ਨੂੰ ਸਜਾਵਾਂ ਤੱਕ ਕੀ ਜਿਹੜੇ ਸੀ ਜੱਪੀਆਂ ਪਾ ਕੇ ਸੋਲੇ ਗਾ ਰਹੇ ਹੋ ਫਿਰ ਹੁਣ ਕੀ ਸਮਝੀਏ ਜਿੰਨੀ ਨਫ਼ਰਤ ਤੁਹਾਡੇ ਸ਼ਬਦਾਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਦਿਖਦੀ ਆ ਕੀ ਇੰਨੀ ਨਫ਼ਰਤ ਲੈ ਕੇ ਉਸ ਪਦਵੀ ਤੇ ਬੈਠ ਕੇ ਤੁਸੀਂ ਨਿਆਂ ਕੀਤਾ ਇਸ ਗੱਲ ਦਾ ਸਵਾਲ ਬਹੁਤ ਵੱਡਾ ਖੜਾ ਹੋ ਗਿਆ ਜੀ ਨਹੀਂ ਕਰਦਾ ਸਾਡੀਆਂ ਸੰਸਥਾਵਾਂ ਸ੍ਰੀ ਕਾਲ ਤਕ ਸਾਹਿਬ ਤੋਂ ਹੁਕਮ ਹੋਵੇ ਗੁਰੂ ਕਿਰਪਾ ਕਰੇ ਇਨਸਾਨ 'ਚ ਤਾਕਤ ਨਹੀਂ ਹੁੰਦੀ ਸਿਰ ਵੱਢ ਕੇ ਰੱਖ ਦਿਆਂਗੇ ਜਿੱਥੇ ਮਰਜ਼ੀ ਨੜਾਈ 'ਚ ਭੇਜ ਦੋ ਪਰ ਕੀ ਜਿਹੜੇ ਲੋਕ ਝੂਠ ਬੋਲ ਕੇ ਆ ਉਹਨਾਂ ਸਜ਼ਾਵਾਂ ਦੇਣ ਦੀ ਬਜਾਏ ਜੱਫੀਆਂ ਪਾਈਆਂ ਜਾਣ ਇਹ ਹਿਰਦੇ ਬਲੁੰਧਰੇ ਜਾਂਦੇ ਨੇ ਲੜਾਈ ਸੱਚ ਤੇ ਝੂਠ ਦੀ ਆ ਤੁਸੀਂ ਕੱਲ ਆਪਣੇ ਸੰਬੋਧਨ ਦੇ ਵਿੱਚ ਸ੍ਰੀ ਕਾਲ ਤਕ ਸਾਹਿਬ ਦੀ ਤੁਲਨਾ ਆਰਐਸਐ ਦੇ ਨਾਲ ਕਰ ਰਹੇ ਹੋ ਕਿ ਆਰਐਸਐ ਜਿਵੇਂ ਭਾਜਪਾ ਲਈ ਪਿਛ ਤਿਆਰ ਕਰਦੀ ਆ ਉਮੇ ਅਸੀਂ ਪਿਛ ਤਿਆਰ ਕਰਾਂਗੇ ਯਾਰ ਆਰਐਸਐਸ ਦੀ ਤੁਲਨਾ ਸ਼੍ਰੀ ਘਾਲਤਾਖ ਸਾਹਿਬ ਨਾਲ ਤੇ ਆਰਐਸਐਸ ਜੇ ਤੁਹਾਨੂੰ ਇੰਨੀ ਵਧੀਆ ਲੱਗਦੀ ਆ ਇੰਨੀ ਆਰਗੇਨਾਈਜ਼ ਵਧੀਆ ਲੱਗਦੀ ਆ ਇੰਨੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਫਿਰ ਅਸੀਂ ਕੀ ਸਮਝੀਏ ਕਿ ਕਿਹੜੇ ਐਨਕਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਆਰਐਸਐਸ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਇੰਨਾ ਵਧੀਆ ਤਾਂ ਤੁਸੀਂ ਇਹ ਵੀ ਫਿਰ ਦੇਖੋ ਕਿ ਆਰਐਸਐਸ ਨੇ ਬੀਜੇਪੀ ਨੂੰ ਕਦੇ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੰਨਾ ਭੰਡਿਆ ਪਰ ਤੁਸੀਂ ਤਾਂ ਰੋਜ਼ ਸਟਾਰਟ ਹੀ ਕਾਲੀਦਲ ਤੋਂ ਹੁੰਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਲ ਵੀ ਤੁਸੀਂ ਬੋਲ ਕੇ ਗਏ ਸਿੰਘ ਸਾਹਿਬਾਨ ਜੀ ਬੇਨਤੀ ਆ ਤੁਸੀਂ ਪਟਿਆਲੇ ਜ਼ਿਲ੍ਹੇ ਵਿੱਚ ਆਏ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਨੌਰ ਹਲਕੇ ਜਾ ਕੇ ਗਏ ਨਾਲ ਲੱਗਦਾ ਕਨੌਰ ਸਮਾਣਾ ਰਾਜਪura ਸਤਰਾਨਾ ਪਟਿਆਲਾ 2 ਪਟਿਆਲਾ ਸ਼ਹਿਰੀ ਨਾਬਾ ਇਹਨਾਂ ਹਲਕਿਆਂ ਦੇ ਵਿੱਚ ਆ ਜਿਹੜੇ ਤੁਹਾਡੇ ਹਲ ਜਿਹੜੇ ਹਲਕੇ ਤੁਸੀਂ ਆ ਕੇ ਗਏ ਜਿਹੜੇ ਹਲਕਿਆਂ ਦੇ ਵਿੱਚ ਕਰਪਸ਼ਨ ਪਿੰਡ ਪਿੰਡ ਨਸ਼ਾ ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਇਹਨਾਂ ਹਲਕਿਆਂ 'ਚ ਅਕਨੌਰ ਸਨੌਰ ਸਮਾਣੇ 'ਚ ਬੋਲੀਆਂ ਲਾ ਕੇ ਪੈਸੇ ਸਰਪੰਚ ਬਣੇ ਨੇ ਉਹਨਾਂ ਬਾਰੇ ਬੋਲੇ ਨਹੀਂ ਬੋਲੇ ਕੱਲ ਭਾਜੀਪੀ ਦੇ ਸੌਚਕ ਸਮਾਗਮ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰੰਤਕ ਕਮੇਟੀ ਦੀਆਂ ਬੱਸਾਂ ਯੂਜ਼ ਕੀਤੀਆਂ ਜਾ ਰਹੀਆਂ ਨੇ ਉਹਦੇ ਬਾਰੇ ਬੋਲੇ ਨਹੀਂ ਬੋਲੇ ਹਰਿਆਣਾ ਗੁਰਦੁਆਰਾ ਪ੍ਰੰਤਕ ਕਮੇਟੀ ਸਿੱਧਾ ਦਖਲ ਦਿੱਲੀ ਦਾ ਤੁਸੀਂ ਬੋਲਦੇ ਹੋ ਨਹੀਂ ਬੋਲਦੇ ਉਧਰ ਤੁਹਾਡੀ ਕੋਈ ਗੱਲ ਨਹੀਂ ਜਾਂਦੀ ਇਹ ਗੱਲਾਂ ਹੁਣ ਸਾਨੂੰ ਦੁੱਖ ਪਹਿਚਾਰੀਆਂ ਨੇ ਕਿ ਜਿਹੜੇ ਬੰਦਿਆਂ ਦੇ ਨਾਲ ਤੁਸੀਂ ਸਟੇਜਾਂ ਸਾਝੀਆਂ ਕਰ ਰਹੇ ਹੋ ਜਥੇਦਾਰ ਜੀ ਇਹ ਲੋਕ ਉਹ ਕਾਲੇ ਪੱਥਰ ਨੇ ਜਿਨ੍ਹਾਂ ਦੇ ਨਾਲ ਕਾਲਸ ਦੇ ਨਾਲ ਜੁੜਾ ਕੋਈ ਕੋਲ ਬੈਠੂਗਾ ਉਹ ਵੀ ਕਾਲਾ ਹੋ ਜਾਵੇਗਾ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਗੁਰੂ ਦੇ ਸਾਹਮਣੇ ਆਇ ਖੜ ਕੇ ਕਹਿ ਦੇਣ ਕਿ ਮੈਂ ਗੁਰੂ ਦੇ ਸਾਹਮਣੇ ਖੜ ਕੇ ਹਾਜ਼ਰਨਾਮਨ ਮੰਨ ਕੇ ਇਹ ਕਹਿਣਾ ਕਿ ਮੈਂ ਕੋਈ ਸੌਦੇ ਸਾਧ ਦੀ ਤਰੀਦ ਨੇ ਕੀਤੀ ਕੋਈ ਉਹਦੀ ਹਮਾਇਤ ਨਹੀਂ ਕੀਤੀ ਉਹਦੇ ਮਾਫੀ ਦੀ ਤੇ ਬਾਅਦ ਚੋ ਵੀਡੀਓ ਜਨਤਕ ਹੋ ਜਾਵੇ ਉਹ ਕਾਲੇ ਪੱਥਰਾਂ ਤੋਂ ਘਟ ਨਹੀਂ ਹੈਗੇ ਲੋਕ ਤੇ ਉਹ ਕਾਲੇ ਪੱਥਰ ਅੱਜ ਤੁਸੀਂ ਆਪਣੀ ਝੋਲੀ ਪੋਈ ਫਿਰਦੇ ਹੋ ਉਹ ਕਾਲੇ ਪੱਥਰਾਂ ਨੇ ਸਾਰਾ ਕੁਝ ਕਾਲਾ ਕਰ ਦੇਣਾ ਇਹ ਲੜਾਈ ਹੁਣ ਸੱਚ ਤੇ ਝੂਠ ਦੀ ਆ ਇਹ ਤੋਂ ਪਿੱਛੇ ਨਹੀਂ ਹਟਾਂਗੇ ਸੱਚ ਬੋਲਣੋ ਕੋਈ ਡਰ ਭੈ ਨਹੀਂ ਚਾਹੀਦਾ ਜਿਹੜੇ ਨੌਜਵਾਨ ਅਮਰੀਕਾ ਨੇ ਜਹਾਜਾਂ 'ਤੇ ਭਰ ਕੇ ਪੰਜਾਬ ਦੀ ਧਰਤੀ ਦੇ ਤਾਰਤੇ ਤੇ ਸਿਰ ਤੇ ਦਸਤਾਰ ਨਹੀਂ ਇਹ ਦੇਸ਼ ਦੀ ਜਿਹੜੀ ਹਕੂਮਤ ਆ ਜਿਹੜੇ ਪ੍ਰਧਾਨ ਮੰਤਰੀ ਨੂੰ ਆਪਾਂ ਕਹਿੰਦੇ ਆ ਕਿ ਪੂਰੇ ਵਰਲਡ ਦੇ ਵਿੱਚ ਬੜਾ ਤਕੜਾ ਸਟਰੋਂਗ ਪ੍ਰਧਾਨ ਮੰਤਰੀ ਆ ਉਹ ਤੋਂ ਲੈ ਕੇ ਤੁਹਾਡੇ ਤੱਕ ਇੱਕ ਸ਼ਬਦ ਨਹੀਂ ਆਇਆ ਤੁਸੀਂ ਪੁੱਛਿਆ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਯਾਰੀ ਆ ਯਾਰੀ ਨਹੀਂ ਹੁੰਦੀ ਕਦੇ ਦਿੱਲੀ ਦੇ ਨਾਲ ਸਮਝੌਤੇ ਹੁੰਦੇ ਨੇ ਮੁੱਦਿਆਂ ਤੇ ਸ਼ਰਤਾਂ ਤੇ ਯਾਰੀਆਂ ਨਹੀਂ ਹੁੰਦੀਆਂ ਤੁਸੀਂ ਕਹਿੰਦੇ ਹੋ ਕਿ ਰਘਬ ਚੱਡਾ ਭਗਵੰਤ ਮਾਨ ਅਮਿਤ ਸ਼ਾਹ ਨਾਲ ਮੇਰੀ ਕਾਬਲੀਅਤ ਕਰਕੇ ਜੇ ਮੇਰੀ ਸਾਂਝਾ ਤਾਂ ਹੈਗੀ ਆ ਤਾਂ ਹੈਗੀ ਆ ਜਥੇਦਾਰ ਜੀ ਕਾਬਲੀਅਤ ਕਿਸੇ ਦਿਨ ਨਹੀਂ ਹੁੰਦੀ ਸ਼੍ਰੀ ਕਾਲਤਾਕ ਸਾਹਿਬ ਦੀ ਜਿਹੜੀ ਉਹ ਪਦਵੀ ਆ ਜਥੇਦਾਰ ਸਾਹਿਬਾਨ ਦੀ ਜਿਹੜਾ ਉਤੇ ਬੈੰਦਾ ਉਹ ਸਤਕਾਰਯੋਗ ਆ ਉਹਦੇ ਅੱਗੇ ਸਿਰ ਝੁਕਦਾ ਹਰ ਇੱਕ ਦਾ ਤੇ ਉਹ ਉਹਨਾਂ ਦੀਆਂ ਸਾਂਝਾਂ ਉਹ ਪਦਵੀ ਕਰਕੇ ਤੁਹਾਡੇ ਨਾਲ ਨੇੜਤਾ ਪਾ ਰਹੀਆਂ ਪਰ ਆਪਾਂ ਨਹੀਂ ਸਮਝ ਰਹੇ ਜਥੇਦਾਰ ਜੀ ਤੁਹਾਡੀਆਂ ਬੋਲ ਪਹਿਲਾਂ ਵੀ ਚੁਭਦੇ ਸੀ ਬਹੁਤ ਮੇਰੀ ਤੁਸੀਂ ਫੇਸਬੁੱਕ ਕੱਢ ਕੇ ਦੇਖੋ ਤੁਹਾਡੀਆਂ ਉਹ ਸਪੀਚਾਂ ਨੂੰ ਅਸੀਂ ਆਪਣੀ ਫੇਸਬੁੱਕ ਤੇ ਮਾਨ ਨਾਲ ਪਾਉਂਦੇ ਸੀ ਪਰ ਜਦੋਂ ਤੁਸੀਂ ਕਿਹਾ ਕਿ ਰਾਘਵ ਚੱਡੇ ਦੇ ਵਿਆਹ ਤੇ ਮੈਂ ਗਿਆ ਤੇ ਮੇਰੇ ਬੱਚੇ ਪ੍ਰੀਕਾ ਚੋਪੜਾ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਸੀ ਇੱਕ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ ਫਿਰ ਗੋਲੀ ਲੰਘਦੀ ਐ ਇੱਥੇ ਨੂੰ ਕਿ ਸਾਡੇ ਜਥੇਦਾਰ ਕਹਿਣ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਨੇ ਇਹਦੇ ਕੀ ਮੈਨੇ ਕੱਢੀਏ ਹੁਣ ਤੁਸੀਂ ਕਹਿੰਦੇ ਯਾਰੀ ਹੈਗੀ ਤਾਂ ਹੈਗੀ ਆ ਇਹਦੇ ਕੀ ਮੈਨੇ ਕੱਢੀਏ ਹੁਣ ਜਿਹੜੇ ਲੋਕਾਂ ਨੂੰ ਤੁਸੀਂ ਸਜ਼ਾਵਾ ਦੇਣੀ ਸੀ ਉਹ ਲੋਕਾਂ ਨਾਲ ਜੱਫੀਆਂ ਪਾ ਕੇ ਸਟੇਜਾਂ ਤੇ ਖੜ ਕੇ ਹੁਣ ਤੁਸੀਂ ਰਾਜਨੀਤਿਕ ਸਫਰ ਸ਼ੁਰੂ ਕੀਤਾ ਵਬਾਰਕ ਪਰ ਇਹਨਾਂ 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 ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਨੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ ਬੁਕਸ ਕਹਿ ਕਹਿ ਕੇ ਜਿਹੜੇ ਵਰਕਰ 2017 ਤੋਂ ਬਾਅਦ ਸਰਕਾਰ ਲਈ ਆਈ 8 ਸਾਲ ਹੋ ਗਏ ਜਿਨ੍ਹਾਂ ਨੂੰ ਨੰਗੇ ਪਿੰਡੇ ਲੜਦਿਆਂ ਨੂੰ ਕੀ ਆਪਾਂ ਉਹਨਾਂ ਨੂੰ ਬਕਸ ਕਹਿ ਰਹੇ ਆ ਤੇ ਕੇਵਲ ਤੇ ਕੇਵਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਗਰਦਾਰ ਲਹਿਰ ਵਾਲੇ ਅਤੇ ਤੁਸੀਂ ਕੀ ਕੇਵਲ ਤੇ ਕੇਵਲ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਾਲੀਦਨ ਨੂੰ ਨਿੰਦਣ ਦੇ ਠੇਕਾ ਲੈ ਲਿਆ ਕਮੀਆਂ ਕਾਲੀਦਲ ਚ ਹੋਣਗੀਆਂ ਖਾਮੀਆਂ ਹੋਣਗੀਆਂ ਕਿਹੜੀ ਪਾਰਟੀ ਚ ਨਹੀਂ ਪਰ ਪੂਰੀ ਦੁਨੀਆ ਦੇ ਵਿੱਚ ਜੇ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਕੋਈ ਪਾਰਟੀ ਰਾਜਨੀਤਿਕ ਝੁਕਦੀ ਜਾਂਦਾ ਸ਼੍ਰੋਮਣੀ ਕਾਲਦਰ ਝੁਕਦਾ ਕਿਹੜੀ ਕਿਹੜੇ ਗੱਲ ਨਹੀਂ ਮੰਨੀ ਸਾਰੀਆਂ ਗੱਲਾਂ ਮੰਨੀਆਂ ਗਈਆਂ ਪਰ ਤੁਸੀਂ ਹਲਜਾਂਬੇ ਵਿੱਚ ਲੈ ਕੇ ਜਾਨ ਬੁੱਝ ਕੇ ਪਾਤੀ ਨੂੰ ਕਮਜ਼ੋਰ ਕਰ ਲੈ ਇੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਮਾਨਤਾ ਰੱਦ ਹੁੰਦੀ ਆ ਤਾਂ ਹੋ ਜਾਵੇ ਇਹ ਤੇ ਕੀ ਮੈਨੇ ਕੱਢੀ ਜਥੇਦਾਰ ਜੀ ਆ ਹੱਥ ਬੰਨ ਕੇ ਬੇਨਤੀ ਆ ਬਹੁਤ ਸਤਿਕਾਰ ਦੇ ਨਾਲ ਤੁਸੀਂ ਜਥੇਦਾਰ ਰਹੇ ਹੋ ਤੇ ਕੌਮ ਹੱਥ ਬੰਨ ਕੇ ਬੇਨਤੀ ਕਰਦੀ ਆ ਕਿ ਇਦਾਂ ਦੀਆਂ ਤੁਹਾਡੀਆਂ ਕਾਰਵਾਈਆਂ ਜਿੱਥੇ ਕੌਮ ਦਾ ਮਨ ਦੁਖੀ ਕਰ ਰਹੀਆਂ ਨੇ ਉਥੇ ਅਕਾਲੀ ਦਲ ਦੇ ਵਰਕਰ ਜਿਹੜੇ ਨੰਗੇ ਪਿੰਡੇ ਪੰਜਾਬ ਲਈ ਤੇ ਪੰਥ ਲਈ ਲੜ ਰਹੇ ਨੇ ਉਹਨਾਂ ਨੇ ਦਿਲ ਦੇ ਵਿੱਚ ਦੁੱਖ ਹੁੰਦਾ ਇਸ ਗੱਲ ਦਾ ਸੋ ਇਸ ਲਈ ਇਹਨਾਂ ਕਾਲੇ ਪੱਥਰਾਂ ਤੋਂ ਬਚੋ ਜਿਹੜੇ ਕਾਲ ਤੱਕ ਦੇ ਅੱਗੇ ਖੜ ਕੇ ਝੂਟ ਬੋਲ ਕੇ ਮੱਥੇ ਤੇ ਕਾਲਸ ਲਾ ਕੇ ਆ ਗਏ ਅੱਜ ਤੁਸੀਂ ਉਹਨਾਂ ਨੂੰ ਝੋਲੀ ਪਾਈ ਫਿਰਦੇ ਹੋ ਇਹ ਸਾਰੀ ਕੌਮ ਸਾਰਾ ਪੰਜਾਬ ਤੇ ਸਾਰੀ ਦੁਨੀਆ ਦੇਖ ਰਹੀ ਆ ਸੋ ਇਨੀਆਂ ਬੇਨਤੀਆਂ ਲੈ ਕੇ ਪਹੁੰਚੇ ਸੀ ਬਾਕੀ ਆ ਪਟਿਆਲੇ ਜ਼ਿਲ੍ਹੇ ਦੀ ਸਤਕਾਰਯੋਗ ਸਾਰੀ ਲੀਡਰਸ਼ਿਪ ਪਹੁੰਚੀ ਆ ਅੱਜ ਐਨ ਕੇ ਸ਼ਰਮਾ ਜੀ ਨਹੀਂ ਪਹੁੰਚ ਸਕੇ ਤੇ ਮੈਂ ਇਹਨਾਂ ਦਾ ਉਹਨਾਂ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ ਧੰਨਵਾਦ ਕਰਦਾ ਸਾਰੇ ਹਲਕੇ ਦੇ ਆਗੂ ਸਹਿਬਾਨਾਂ ਦਾ ਜਿਨ੍ਹਾਂ ਨੇ ਕੱਲੇ ਕੱਲੇ ਹਲਕੇ 'ਚ ਜਾ ਕੇ ਭਰਤੀ ਕੀਤੀ ਪਿੰਡ ਪਿੰਡ ਜਾ ਕੇ ਭਰਤੀ ਕੀਤੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਝੰਡਾ ਲੈ ਕੇ ਚੱਲੇ ਨੇ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਕੇ ਜਾਵਾਂਗੇ ਸਾਰੇ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਜਿਹੜੀਆਂ ਜਿਹੜੀਆਂ ਸਕ੍ਰਿਪਟ ਪਤਲੀ ਕਿੰਨੇ ਮਹੀਨੇ ਪਹਿਲਾਂ ਲਿਖੀ ਹੋਈ ਹੈ ਇਹ ਜਿਹੜੀਆਂ ਚਾਲਾਂ ਨੇ ਇਹਨਾਂ ਤੋਂ ਅਕਾਲੀ ਦਲ ਨੂੰ ਬਚਾਵੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨਾਲ ਲੜਨ ਲਈ ਹੋਰ ਮਜ਼ਬੂਤ ਹੋਵੇ। ਜੀ ਸਾਹਿਬ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਪੋਲਿਟਿਕਸ ਕਿਉਂਕਿ ਇਸ ਤਰੀਕੇ ਨਾਲ ਰਿਕਰਡ ਹੋਣ ਕਿ ਕਿ ਗਿਆਨੀ ਹਰਕਤ ਵਿੱਚ ਪੋਲਿਟਿਕਸ ਨੂੰ ਹੀ ਸੈਂਟਰ ਕਰ ਗਏ ਕਿ ਉਹਨਾਂ ਦੀ ਮੰਤਸ਼ਾ ਇਹ ਹੈ ਕਿ ਸ਼ਰਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਵੇ ਕਿਉਂਕਿ ਇਹ ਚਰਚਾ ਵਿੱਚ ਕਾਫੀ ਜੜੀਆਂ ਨੂੰ ਛੜੀਆਂ ਸੀਗੀਆਂ। ਦੇਖੋ ਉਹਨਾਂ ਦੀਆਂ ਕਾਰਵਾਈਆਂ ਤੋਂ ਤਾਂ ਸਾਫ਼ ਦਿਖ ਰਿਹਾ ਹੈ ਕਿ ਉਹਨਾਂ ਦੇ ਰਾਜਨੀਤਿਕ ਜਿਹੜੀ ਲਾਲਸਾ ਉਹ ਬਾਰ-ਬਾਰ ਸਾਹਮਣੇ ਆ ਰਹੀ ਹੈ ਕਿ ਮੈਂ ਰਾਜਨੀਤੀ 'ਚ ਜਾਊਂਗਾ। ਇਹ ਗੱਲ ਹੋਣੀ ਚਾਹੀਦੀ ਆ ਮੈਂ ਜਥੇਦਾਰ ਸਾਹਿ ਕਾਲ ਤੱਕ ਸਭ ਦੀ ਜਥੇਦਾਰ ਦੀ ਪਦਵੀ ਐਡੀਆਰ ਬੋਲਣ ਨੂੰ ਦਿਲ ਨਹੀਂ ਕਰਦਾ ਮਤਲਬ ਰੂਹ ਨਹੀਂ ਕਰਦੀ ਕੀ ਬੋਲੀਏ ਜੇ ਸਵਾਲ ਖੜੇ ਕਰਨ ਲੱਗ ਗਏ ਤਾਂ ਬਹੁਤ ਗੱਲਾਂ ਨੇ ਪਰ ਨਹੀਂ ਇਹ ਫਿਰ ਵੀ ਮर्यादा ਚ ਰਹਾਂਗੇ ਕਿ ਨਹੀਂ ਬੋਲਾਂਗੇ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਆਹ ਹੋ ਗਿਆ ਉਹ ਹੋ ਗਿਆ ਭਾਈ ਜਦੋਂ ਤੁਸੀਂ ਜਥੇਦਾਰ ਸੀ ਉਦੋਂ ਕਹਿੰਦੇ ਤੇ ਇਹ ਤਾਂ ਬਿਲਕੁਲ ਸਾਹਮਣੇ ਪਿਕਚਰ ਇਹ ਪਿਕਚਰ ਕੀ ਕੀ ਸਾਬਤ ਕਰ ਰਹੀ ਆ ਕਿ ਜਿਹੜੇ ਲੋਕਾਂ ਨੂੰ ਸਜ਼ਾਾਂਵਾਂ ਲਾਉਣੀਆਂ ਸੀ ਉਹਨਾਂ ਲੋਕਾਂ ਦੇ ਨਾਲ ਜੱਫੀਆਂ ਪਾਈਆਂ ਜਾ ਰਹੀਆਂ ਨੇ ਇਹਦੇ ਮੈਨੇ ਕੀ ਕੱਢੀ ਇਹ ਕੌਮ ਹੁਣ ਜਦੋਂ ਸਾਹਮਣੇ ਚੀਜ਼ ਆ ਗਈ ਤਾਂ ਹੁਣ ਤਾਂ ਸਾਡਾ ਪੁੱਛਣ ਦਾ ਫਿਰ ਫਰਜ਼ ਹੀ ਬਣਦਾ ਨਾ ਕਿ ਸਿਨੇਂਦਰ ਸਾਹਿਬ ਤੁਸੀਂ ਚਲੋ ਜੋ ਭਾਗੇ ਉਸ ਤੁਹਾਡੇ ਵੱਲੋਂ ਹੋ ਗਿਆ ਭਾਵੇਂ ਇਧਰੋਂ ਹੋ ਰਿਹਾ ਜਿਹੜਾ ਜਿਹੜਾ ਸ਼ੁਮਸ਼ਿੰਤ ਤੱਕ ਹੈ ਪਾਰਟੀ ਦਾ ਉਹ ਵਿਚਾਰ ਫਸਿਆ ਹੋਇਆ ਹੈ ਕਿ ਉਹਦਾ ਉਹਦਾ ਕਹਿਣਾ ਹੈ ਕਿ ਕਿਸੇ ਤਰੀਕੇ ਮਸਲਾ ਹੱਲ ਹੋਵੇ ਉਹਦੇ ਲਈ ਤੁਸੀਂ ਕੀ ਕਰ ਗਏ ਮੁੱਦਾ ਹਰਪ੍ਰੀਤ ਹੀ ਹੈ ਜਾਂ ਕੱਲਾ ਸ਼ਿਰੋ ਸ਼੍ਰੀ ਅਕਾਲ ਤਖਤ ਸਾਹਿਬ ਵੀ ਹੈ ਪਾਰਟੀ ਵੀ ਹੈ ਲੋ ਇਹਦੇ ਲਈ ਤੁਸੀਂ ਕੀ ਉਪਰਾਲਾ ਜਿਹੜਾ ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਕੀਤਾ ਜਾ ਸਕੇ ਇਕੱਠੇ ਹੋ ਜਾ ਦੇ ਜਿਹੜਾ ਜਿਹੜਾ ਵਿਚਕਾਰਲਾ ਬੰਦਾ ਤਾਂ ਫਸਿਆ ਹੋਇਆ ਨਾ ਤੁਹਾਡਾ ਅਕਾਲੀ ਦਲ ਤਾਂ ਇੱਕੋ ਹੀ ਸੀਗਾ ਹਾਂ ਇਕੱਠੇ ਤੁਸੀਂ ਬਹਿੰਦੇ ਰਹੇ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਫਸਾਇਆ ਹੋਇਆ ਇਹ ਗੱਲ ਦੇ ਵਿੱਚ ਹੀ ਫਰਕ ਹੈ ਕਿ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਜਾਣ ਬੁੱਝ ਕੇ ਇੱਕ ਤਰੀਕੇ ਨਾਲ ਫਸਾਇਆ ਹੋਇਆ ਜਦੋਂ ਭਰਤੀ ਸ਼ੁਰੂ ਹੁੰਦੀ ਹੈ ਤਾਂ ਸਤਕਾਰਯੋਗ ਸਿੰਘ ਸਹਿਬਾਨ ਗਿਆਨੀ ਰਕबीर ਸਿੰਘ ਜੀ ਦਾ ਬਿਆਨ ਸਭ ਦੇ ਸਾਹਮਣੇ ਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਭਰਤੀ ਸ਼ੁਰੂ ਹੋਗੀ ਸਲਾਹਗਾ ਕੀਤੀ ਉਸ ਗੱਲ ਦੀ ਤੁਹਾਨੂੰ ਇਸ ਗੱਲ ਦੀ ਸਲਾਹਗਾ ਕੀਤੀ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਭਰਤੀ ਹੋਰ ਹੀ ਆ ਇਹ ਚੰਗੀ ਗੱਲ ਆ ਤੇ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕਿ ਬੰਦੇ ਵਧਾ ਘਟਾ ਸਕਦੇ ਨੇ ਤੇ ਉਹਨਾਂ ਨੇ ਸਾਰੀ ਜਿਹੜੀ ਵਰਕੀ ਕਮੇਟੀ ਦੇਖੋ ਕਾਨੂੰਨੀ ਅਰਚੜ ਇਹ ਆ ਵੀ ਕਾਨੂੰਨ ਦੇ ਮੁਤਾਬਕ ਚੋਣ ਕਮਿਸ਼ਨ ਦੇ ਮੁਤਾਬਕ ਅਕਾਲੀ ਦਲ ਦੀ ਵਰਕੀ ਕਮੇਟੀ ਕੋਲ ਪਾਵਰ ਆ ਭਰਤੀ ਕਰਾਉਣ ਦੀ ਤੇ ਉਹਨਾਂ ਨੇ ਸਾਰੇ ਜਰਬਰ ਜਿਹੜੀ 7 ਮੈਂਬਰੀ ਕਮੇਟੀ ਸ਼੍ਰੀ ਕਾਲਤਾਖਸਰ ਤੋਂ ਐਲਾਨੀ ਗਈ ਇੱਕ ਸਿਰਫ ਬੀਬੀ ਜੀ ਨੂੰ ਛੱਡ ਕੇ ਕਿਉਂਕਿ ਉਹ ਸ਼੍ਰਮਣਿਕ ਕਮੇਟੀ ਦੇ ਮੁਲਾਜ਼ਮ ਵੀ ਨੇ ਬਾਕੀ ਸਾਰੇ ਮੈਂਬਰ ਜਰਬਰ ਲਾ ਦਿੱਤੇਗੇ ਕੀ ਉਹਨਾਂ ਨੇ ਕੋਈ ਨਿਗਰਾਨੀ ਕੀਤੀ ਉਹ ਤਾਂ ਪਹਿਲੇ ਦਿਨ ਤੋਂ ਹੀ ਭੰਡਣ ਲੱਗ ਗਏ ਕਿ ਬੋਕਸ ਹੈ ਜੀ ਬੋਕਸ ਹੈ ਜੀ ਮਤਲਬ ਜੇ ਮਤਲਬ ਜਿਹੜੇ ਆਗੂਆਂ ਨੇ ਨਿਗਰਾਨ ਕਰਕੇ ਪਾਰਟੀ ਨੂੰ ਤਕੜੇ ਕਰਨ ਦੀ ਜ਼ਿੰਮੇਵਾਰੀ ਸੀ ਉਹ ਪਹਿਲੇ ਦਿਨ ਤੋਂ ਹੀ ਕਮਜ਼ੋਰ ਕਰਨ ਵਾਲੇ ਬਿਆਨ ਦੇਣ ਲੱਗ ਗਏ ਉਹਨੇ ਦਾ ਮਤਲਬ ਕੀ ਕੱਢੀਏ ਹੁਣ ਚੁੱਪ ਕਰਕੇ ਸੁਣੀ ਚੱਲੀਏ ਮਤਲਬ ਹੁਣ ਲੜਾਈ ਸੱਚ ਤੇ ਝੂਠ ਦੀ ਆ ਫਿਰ ਹੁਣ ਸੱਚ ਦਾ ਸਾਹਮਣੇ ਲਿਆਉਣਾ ਪੈਣਾ ਨਾ ਆ ਜਿਹੜਾ ਕੱਲ ਵਾਲਾ ਸੀਨ ਹੈ ਮੇਰੀ ਮੀਡੀਆ ਅੱਗੇ ਬੇਨਤੀ ਹੈ ਪੂਰੀ ਕੌਮ ਨੂੰ ਦਿਖਾਓ ਹੁਣ ਦੇਖੋ ਪਿੱਛੇ ਕੁਝ ਰਹਿ ਨਹੀਂ ਗਿਆ ਧਾਮੀ ਸਾਹਿਬ ਨੇ ਅਸਤੀਫਾ ਦੇ ਗਏ ਨੇ ਉਹ ਇਸ ਮੀਟਿੰਗ ਨੂੰ ਅਟੈਂਡ ਵੀ ਕਰਦੇ ਰਹੇ ਨੇ ਉਹ ਅਟੈਂਡ ਇਸੇ ਕਰਕੇ ਕਰ ਰਹੇ ਨੇ ਕਿ ਜੇ ਹੈਗੀ ਸੀ ਹੋਂਦ ਦੀ ਹੈਗੀ ਸੀ ਤਾਂ ਹੀ ਕਰਦੇ ਸੀ ਨਿਗਰਾਨ ਕਰਨੀ ਸੀ ਨਾ ਨਿਗਰਾਨੀ ਕਰਨੀ ਸੀ ਫਿਰ ਉਹ ਉਹਨਾਂ ਕਿਉਂ ਛੱਡ ਗਏ ਇਹ ਇਹ ਧਾਮੀ ਸਾਹਿਬ ਨੂੰ ਕੁਝ ਸਕਦੇ ਹੋ ਤੁਸੀਂ ਜਿਆਦਾ ਬਿਹਤਰ ਕਿਉਂਕਿ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਇਹਦਾ ਜਵਾਬ ਹੈ ਜਿਹੜਾ ਉਹ ਧਾਮੀ ਸਾਹਿਬ ਬਿਹਤਰ ਦੇ ਸਕਦੇ ਨੇ ਕਿ ਕਿਉਂ ਛੱਡਿਆ ਕੀ ਉਹਨਾਂ ਤੇ ਪ੍ਰੈਸ਼ਰ ਪ੍ਰੈਸ਼ਰ ਪਾਇਆ ਜਾ ਰਿਹਾ ਦੇਖੋ ਕਿਸੇ ਕਿਸੇ ਕੋਈ ਤਾਂ ਕਾਰਨ ਹੋਏਗਾ ਨਾ ਧਾਮੀ ਸਾਹਿਬ ਸਤਕਾਰਯੋਗ ਨੇ ਧਾਮੀ ਸਾਹਿਬ ਉਹੀ ਮੈਂ ਗੱ ਬਰਕਰ ਨੂੰ ਫਸਾਇਆ ਹੋਇਆ ਇਸ ਗੱਲ ਦਾ ਫਰਕ ਸਮਝੋ ਇਹੀ ਫਰਕ ਕੱਢਣ ਲਈ ਹੁਣ ਅਸੀਂ ਜਿਹੜੀ ਆ ਇਹ ਪਿਕਚਰ ਜਿਹੜੀ ਕੱਲ੍ਹ ਵਾਲੀ ਆ ਉਹਦੇ ਬਾਰੇ ਸਾਰੀ ਲੀਡਰਸ਼ਿਪ ਸਤਕਾਰਯੋਗ ਪਟਿਆਲਾ ਜ਼ਿਲ੍ਹੇ ਦੀ ਬੈਠੀ ਆ ਕਿਉਂ ਪਿਕਚਰ ਦੇ ਕੁਝ ਮਹੀਨੇ ਨੇ ਉਹ ਗਦਾਰ ਲਹਿਰ ਤੇ ਸਿੰਘ ਸਹਿਬਾਨ ਦਾ ਉੱਥੇ ਪਹੁੰਚਣਾ ਜਿਹੜੇ ਲੋਕਾਂ ਨੂੰ ਕਾਲੇ ਪੱਥਰਾਂ ਨੂੰ ਸਜ਼ਾ ਲਾਉਣ ਨੂੰ ਅਸੀਂ ਉਹ ਕਾਲੇ ਪੱਥਰਾਂ ਨੂੰ ਝੋਲੀ 'ਚ ਪਾ ਕੇ ਉਹਨਾਂ ਦੀਆਂ ਵਡਿਆਈਆਂ ਕਰਨੀਆਂ ਹੁਣ ਇਹ ਤਾਂ ਸਾਹਮਣੇ ਆ ਗਿਆ ਸਾਰਾ ਕੁਝ ਹੁਣ ਕੀ ਮੈਨੇ ਕੱਢੀ ਇਹਦੇ ਸੋ ਇਸ ਲਈ ਸ਼੍ਰੀ ਕਾਲ ਤਕਸਾ ਮਹਾਨ ਹੈ ਸਿੱਖ ਕੌਮ ਦੀ ਸ਼ਾਨ ਹੈ ਉਥੋਂ ਆਏ ਹੋਏ ਫੈਸਲਿਆਂ ਦੇ ਅੱਗੇ ਹਰ ਕੋਈ ਸਿੱਖ ਸਿਰ ਝੁਕਾਉਂਦਾ ਤੇ ਇੱਕ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ ਉਹਨਾਂ ਨੂੰ ਜਥੇਦਾਰ ਹੀ ਨਹੀਂ ਮੰਨਦੇ ਸੀ ਉਹ ਤਾਂ ਕਹਿੰਦੇ ਸਾਡੇ ਜਥੇਦਾਰ ਤਾਂ ਹੋਰ ਲਾਏ ਹੋਏ ਨੇ ਉਹ ਬੰਦੇ ਹੁਣ ਅੱਜ ਕੱਲ ਵਿੱਚ ਮੈਂ ਕਹਿੰਦਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ SLAGA ਕਰ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਜੱਫੀਆਂ ਪਾ ਰਹੇ ਨੇ ਇਹਦੇ ਮੈਨੇ ਕੀ ਕੱਢੀਏ ਮਤਲਬ ਇਹ ਕਹਾਣੀ ਇਨੀ ਗੁੰਝਲਦਾਰ ਹੈ ਇਹਨੂੰ ਸਮਝਣਾ ਪਵੇਗਾ ਕਿ ਇਹ ਕਿਹੜੀ ਸਕ੍ਰਿਪਟ ਹੈ ਕਿਵੇਂ ਮਤਲਬ